ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ, ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ ਮਹੱਤਵਪੂਰਨ MCQ, ਜਿਵੇਂ PSPCL ਅਤੇ PSTCL ਦੇ ਭਰਤੀ ਬਹੁਤ ਨਜ਼ਦੀਕ ਹੈ, ਉਸ ਦੇ ਲਈ ਹੈ ਬਹੁਤ ਹੀ ਵਧੀਆ MCQ ਲੈ ਕੇ ਤੁਹਾਡੇ ਲਈ ਆਇਆ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਅਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੋ ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਕਰਦੇ ਹਾਂ ਜੀ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਸਬ ਸਟੇਸ਼ਨ ਤੇ ਬੈਟਰੀਆਂ ਕਿਸ ਲਈ ਵਰਤੀਆਂ ਜਾਂਦੀਆਂ ਹਨ? ਹਾਂਜੀ, ਜੋ ਸਬ ਸਟੇਸ਼ਨ ਹੁੰਦੇ ਹਨ ਜੀ, ਜਿਹੜੇ ਆਪਣੇ ਗ੍ਰਿਡ ਹੁੰਦੇ ਹਨ ਜੀ, ਉੱਥੇ ਜੋ ਬੈਟਰੀਆਂ ਕਿਸ ਲਈ ਵਰਤੀਆਂ ਜਾਂਦੀਆਂ ਹਨ? ਹਾਂਜੀ, ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਰਿਲੇਜ਼ ਲਈ, ਦੂਸਰੀ ਹੈ ਸਰਕਟ ਬ੍ਰੇਕਰ ਲਈ, ਤੀਸਰੀ ਹੈ ਟ੍ਰਿਪ ਸਰਕਟ ਲਈ ਅਤੇ ਚੌਥੀ ਹੈ ਉਪਰੋਕਤ ਸਾਰੇ। ਹਾਂਜੀ, ਤਾਂ ਇਸ ਦਾ ਸਹੀ ਆਨਸਰ ਇਹ ਬਣੇਗਾ ਜੀ ਟ੍ਰਿਪ ਸਰਕਟ ਲਈ। ਜੋ ਟ੍ਰਿਪ ਸਰਕਟ ਲਈ ਆਪਾਂ ਬੈਟਰੀਆਂ ਦੀ ਵਰਤੋਂ ਕਰਦੇ ਹਾਂ ਜੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਇਲੈਕਟ੍ਰਿਕ ਟਰੈਕਸ਼ਨ ਲਈ ਮੋਟਰ ਕਿਹੜੀ ਵਰਤਾਂਗੇ? ਆਪਸ਼ਨ ਤੁਹਾਡੇ ਸਾਹਮਣੇ ਹਾਂਜੀ, AC series motor, DC series motor DC supply, DC series motor AC supply ਜਾਂ ਉਪਰੋਕਤ ਕੋਈ ਨਹੀਂ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ DC series motor DC supply ਲਈ। ਠੀਕ ਹੈ ਦੋਸਤੋ, ਇਹ ਤੁਸੀਂ ਆਪੋ ਆਪਣੀ ਨੋਟਬੁੱਕ ਤੇ ਨੋਟ ਜ਼ਰੂਰ ਕਰ ਲਿਆ ਕਰੋ MCQ। ਅਤੇ ਜੇਕਰ ਤੁਸੀਂ ਸਾਡੀ PDF ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ, ਅਸੀਂ ਸਿੱਧਾ ਤੁਹਾਨੂੰ ਡਾਇਰੈਕਟ ਹੀ WhatsApp ਤੇ ਦੇ ਦਾਂਗੇ ਜੀ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਹਾਈ ਵੋਲਟੇਜ ਟਰਾਂਸਮਿਸ਼ਨ ਲਾਈਨ ਦੀ ਵਰਤੋਂ ਕਿਸ ਲਈ ਕੀਤੀ ਜਾਂਦੀ ਹੈ? ਪਾਵਰ ਫੈਕਟਰ ਵਧਾਉਣ ਲਈ ਕੀਤੀ ਜਾਂਦੀ ਹੈ, ਜਨਰੇਟਰ ਦੀ ਕਪੈਸਿਟੀ ਵਧਾਉਣ ਲਈ, ਟਰਾਂਸਮਿਸ਼ਨ ਲਾਸਿਸ ਘਟਾਉਣ ਲਈ ਜਾਂ ਪਾਵਰ ਦੀ ਚੋਰੀ ਰੋਕਣ ਲਈ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਟਰਾਂਸਮਿਸ਼ਨ ਲਾਸਿਸ ਘਟਾਉਣ ਲਈ। ਜੋ ਹਾਈ ਵੋਲਟੇਜ ਟਰਾਂਸਮਿਸ਼ਨ ਲਾਈਨ ਵਰਤੀ ਜਾਂਦੀ ਉਹ ਟਰਾਂਸਮਿਸ਼ਨ ਦੀ ਲਾਸਿਸ ਘਟਾਉਣ ਲਈ ਵਰਤੀ ਜਾਂਦੀ ਹੈ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਫੈਕਟਰੀ ਦਾ ਪਾਵਰ ਫੈਕਟਰ ਵਧਾ ਸਕਦੇ ਹਾਂ, ਕੀ ਲਗਾ ਕੇ ਵਧਾ ਸਕਦੇ ਹਾਂ ਜੀ? ਫਲੋਰੋਸੈਂਟ ਲਾਈਟਾਂ ਲਗਾ ਕੇ, ਇੰਡਕਸ਼ਨ ਮੋਟਰਾਂ ਚਲਾ ਕੇ, ਵੱਡੀਆਂ ਮਸ਼ੀਨਾਂ ਲਗਾ ਕੇ ਜਾਂ ਕੰਪੈਸਟਰ ਲਗਾ ਕੇ? ਹਾਂਜੀ, ਤਾਂ ਆਪਾਂ ਨੂੰ ਪਤਾ ਹੈ ਜੀ, ਇਸ ਦਾ ਰਾਈਟ ਆਨਸਰ ਹੈ ਜੀ ਕੰਪੈਸਟਰ ਲਗਾ ਕੇ, ਕੰਪੈਸਟਰ ਲਗਾ ਕੇ। ਠੀਕ ਹੈ ਦੋਸਤੋ, ਆਪਾਂ ਕੰਪੈਸਟਰ ਲਗਾ ਕੇ ਕਿਸੇ ਵੀ ਫੈਕਟਰੀ ਇੰਡਸਟਰੀ ਦਾ ਪਾਵਰ ਫੈਕਟਰ ਵਧਾ ਸਕਦੇ ਹਾਂ ਜੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਫਲੈਰੋਸੈਟ ਟਿਊਬ ਜਗਣ ਤੋਂ ਮਗਰੋਂ ਕਿਹੜਾ ਹਿੱਸਾ ਖੁੱਲ੍ਹਾ ਰਹਿੰਦਾ ਹੈ? ਹਾਂਜੀ, ਕਿਹੜਾ ਹਿੱਸਾ ਖੁੱਲ੍ਹਾ ਰਹਿੰਦਾ ਹੈ? ਇਲੈਕਟ੍ਰੋਡ, ਚੋਕ, ਸਟਾਰਟਰ ਜਾਂ ਚੋਕ ਤੇ ਸਟਾਰਟਰ ਦੋਵੇਂ? ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਸਟਾਰਟਰ, ਸਟਾਰਟਰ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਸਿੰਗਲ ਫੇਜ਼ ਲਾਈਨ ਤੇ ਦੋ ਤਾਰਾਂ ਦਾ ਰੰਗ ਕੀ ਹੋਵੇਗਾ? ਸਿੰਗਲ ਫੇਜ਼ ਲਾਈਨ ਤੇ ਦੋ ਤਾਰਾਂ ਦਾ ਰੰਗ ਕੀ ਹੋਵੇਗਾ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਲਾਲ ਤੇ ਹਰਾ, ਨੀਲਾ ਤੇ ਹਰਾ, ਪੀਲਾ ਤੇ ਹਰਾ ਜਾਂ ਕਾਲਾ ਤੇ ਲਾਲ, ਨੀਲਾ ਪੀਲਾ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਕਾਲਾ ਤੇ ਲਾਲ, ਨੀਲਾ ਤੇ ਪੀਲਾ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕਿਹੜੇ ਕੰਮ ਲਈ ਆਮ ਤੌਰ ਤੇ ਡੀਸੀ ਦੀ ਵਰਤੋਂ ਕੀਤੀ ਜਾਂਦੀ ਹੈ? ਸਬਰਬਨ ਰੇਲਵੇ ਲਈ, paper ਮਿਲ ਲਈ, ਰੋਲਿੰਗ ਮਿਲ ਲਈ ਜਾਂ ਪੰਪ ਸੈਟਸ ਲਈ? ਤਾਂ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਸਬਰਬਨ ਰੇਲਵੇ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਟਰਾਂਸਮਿਸ਼ਨ ਲਾਈਨਾਂ ਵਿੱਚ ਸਭ ਤੋਂ ਉੱਪਰਲੀ ਤਾਰ ਕਿਹੜੀ ਹੁੰਦੀ ਹੈ? ਜੋ ਵੱਡੀਆਂ ਟਰਾਂਸਮਿਸ਼ਨ ਲਾਈਨ ਹੁੰਦੀ ਹੈ, ਇੱਕ ਤਾਂ ਡਿਸਟ੍ਰੀਬਿਊਸ਼ਨ ਲਾਈਨ ਹੋ ਗਈ ਜੀ ਜਿਹੜੀ ਆਪਣੇ ਘਰਾਂ ਤੱਕ ਪਹੁੰਚਦੀ ਹੈ, ਇੱਕ ਜਿਹੜੀ ਟਰਾਂਸਮਿਸ਼ਨ ਲਾਈਨ ਹੁੰਦੀ ਹੈ ਜੀ ਜਿਹੜੇ ਵੱਡੇ ਵੱਡੇ ਟਾਵਰ ਲੱਗੇ ਹੁੰਦੇ ਹਨ ਜੀ, ਇਸ ਤਰ੍ਹਾਂ ਦਾ। ਹਾਂਜੀ, ਤੇ ਜਿਹੜੀ ਉਸ ਤੋਂ ਉੱਪਰ ਵਾਲੀ ਸਭ ਤੋਂ ਤਾਰ ਹੁੰਦੀ ਹੈ ਉਹ ਕਿਹੜੀ ਹੁੰਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਲਾਲ ਫੇਸ, ਪੀਲਾ ਫੇਸ, ਨੀਲਾ ਫੇਸ ਜਾਂ ਅਰਥ ਤਾਰ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਜੀ ਉਹ ਹੁੰਦੀ ਹੈ ਅਰਥ ਵਾਲੀ ਤਾਰ।
ਸਭ ਤੋਂ ਟੌਪ ਵਾਲੀ ਤਾਰ ਅਰਥ ਵਾਲੀ ਤਾਰ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, electrical ਪ੍ਰੈਸ਼ਰ ਦਾ ਯੂਨਿਟ ਕੀ ਹੈ? Electrical ਪ੍ਰੈਸ਼ਰ ਦਾ ਯੂਨਿਟ ਕੀ ਹੈ? ਮੈਂ ਤੁਹਾਨੂੰ ਕੁਝ ਯੂਨਿਟਾਂ ਕਰਵਾ ਰਿਹਾ, ਮੋਸਟ ਇੰਪੋਰਟੈਂਟ ਯੂਨਿਟਾਂ ਕਰਵਾ ਰਿਹਾ ਅਤੇ ਅਗਲੀ ਵੀਡੀਓ ਦੇ ਵਿੱਚ ਵੀ ਮੈਂ ਓਨਲੀ ਯੂਨਿਟਾਂ ਹੀ ਕਰਵਾਵਾਂਗਾ। ਕਿਰਪਾ ਕਰਕੇ ਤੁਸੀਂ ਯੂਨਿਟਾਂ ਜ਼ਰੂਰ ਯਾਦ ਰੱਖਣੀਆਂ ਨੇ। 50-60 ਯੂਨਿਟ ਤੁਹਾਨੂੰ ਕਰਵਾਵਾਂਗਾ, ਜਿਸ ਦੇ ਵਿੱਚੋਂ 3-4 paper ਦੇ ਵਿੱਚ ਲਾਜ਼ਮੀ ਆਉਣ ਦੀ ਸੰਭਾਵਨਾ ਹੈ ਜੀ। ਤਾਂ ਕੁਐਸਚਨ ਦੀ ਗੱਲ ਕਰੀਏ ਜੀ, electrical ਪ੍ਰੈਸ਼ਰ ਦਾ ਯੂਨਿਟ ਕੀ ਹੈ? ਓਹਮ, ਐਂਪੀਅਰ, ਵਾਟ ਜਾਂ ਵੋਲਟ? ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਵੋਲਟ। ਵੋਲਟ electrical ਪ੍ਰੈਸ਼ਰ ਦਾ ਯੂਨਿਟ ਹੈ ਵੋਲਟ। ਤੁਸੀਂ ਬਸ ਵੋਲਟ ਯਾਦ ਰੱਖਣਾ ਹੈ, electrical ਪ੍ਰੈਸ਼ਰ ਦਾ ਯੂਨਿਟ ਹੈ ਵੋਲਟ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, electrical ਰੈਜ਼ਿਸਟੈਂਸ ਦਾ ਯੂਨਿਟ ਕੀ ਹੈ? Electrical ਰੈਜ਼ਿਸਟੈਂਸ ਦਾ ਯੂਨਿਟ ਕੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਓਹਮ ਹੈ, ਐਂਪੀਅਰ ਹੈ, ਵਾਟ ਹੈ ਜਾਂ ਵੋਲਟ ਹੈ। ਤਾਂ ਇਸ ਦਾ ਸਹੀ ਆਨਸਰ ਹੈ ਜੀ, ਜਿੱਥੇ ਰੈਜ਼ਿਸਟੈਂਸ ਦੀ ਗੱਲ ਹੋਵੇ ਉੱਥੇ ਓਮ ਆਉਂਦਾ ਜੀ। ਓਮ ਦਾ ਸਿੰਬਲ ਇਹ ਹੈ ਜੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, electrical ਕਰੰਟ ਦਾ ਯੂਨਿਟ ਕੀ ਹੈ? Electrical ਕਰੰਟ ਦਾ ਯੂਨਿਟ ਕੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਓਮ, ਐਂਪੀਅਰ, ਵਾਟ ਜਾਂ ਵੋਲਟ। Electrical ਕਰੰਟ, ਜਿੱਥੇ ਕਰੰਟ ਦੀ ਗੱਲ ਕੀਤੀ ਹੋਵੇ, ਉਹ ਕਰੰਟ ਨੂੰ ਆਪਾਂ ਕਿਹਦੇ ਵਿੱਚ ਮਾਪਦੇ ਹਾਂ? ਐਂਪੀਅਰ ਵਿੱਚ। ਤਾਂ ਇਸ ਦੀ ਯੂਨਿਟ ਆ ਜਾਏਗੀ ਐਂਪੀਅਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, electrical ਪਾਵਰ ਦਾ ਯੂਨਿਟ ਕੀ ਹੈ? Electrical ਪਾਵਰ ਦਾ ਯੂਨਿਟ ਕੀ ਹੈ? ਹਾਂਜੀ, ਤਾਂ ਇਸ ਦਾ ਯੂਨਿਟ ਹੈ ਵਾਟ। ਵਾਟ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, electrical ਪ੍ਰੈਸ਼ਰ ਕਿਸ ਨਾਲ ਮਾਪਦੇ ਹਾਂ? Electrical ਪ੍ਰੈਸ਼ਰ ਕਿਸ ਨਾਲ ਮਾਪਦੇ ਹਾਂ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਵੋਲਟਮੀਟਰ ਨਾਲ, ਐਮਮੀਟਰ ਨਾਲ, ਵਾਟਮੀਟਰ ਨਾਲ ਜਾਂ ਓਮ ਮੀਟਰ ਨਾਲ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਵੋਲਟਮੀਟਰ ਨਾਲ। ਵੋਲਟਮੀਟਰ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, electrical ਰੈਜ਼ਿਸਟੈਂਸ ਕਿਸ ਨਾਲ ਮਾਪਦੇ ਹਾਂ? Electrical ਰੈਜ਼ਿਸਟੈਂਸ ਕਿਸ ਨਾਲ ਮਾਪਦੇ ਹਾਂ? ਵੋਲਟਮੀਟਰ ਨਾਲ ਮਾਪਦੇ ਹਾਂ, ਐਮਮੀਟਰ ਨਾਲ ਮਾਪਦੇ ਹਾਂ, ਵਾਟਮੀਟਰ ਨਾਲ ਮਾਪਦੇ ਹਾਂ ਜਾਂ ਓਮ ਮੀਟਰ ਨਾਲ ਮਾਪਦੇ ਹਾਂ? ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਓਮ ਮੀਟਰ ਨਾਲ। ਓਮ ਮੀਟਰ।
ਅੱਗੇ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ ਜੀ, electrical ਕਰੰਟ ਕਿਸ ਨਾਲ ਮਾਪਦੇ ਹਾਂ? electrical ਕਰੰਟ ਕਿਸ ਨਾਲ ਮਾਪਦੇ ਹਾਂ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਵੋਲਟਮੀਟਰ ਨਾਲ, ਐਮਮੀਟਰ ਨਾਲ, ਵਾਟਮੀਟਰ ਨਾਲ ਜਾਂ ਓਮਮੀਟਰ ਨਾਲ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, ਉਹ ਹੈ ਐਮਮੀਟਰ ਨਾਲ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Thank you very much.